ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੋਭੀ ਦੇ ਪਕੌੜੇ ਬਣਾਵਾਂਗੇ, ਬਹੁਤ ਸਵਾਦ, ਕਰਾਰੇ, ਚਟਪਟੇ, ਤੇ ਆਪਾਂ ਵੇਖੀ ਨਾ ਬਹੁਤ ਵਧੀਆ ਤੇਲ 'ਚ ਤਲਾਂਗੇ ਤੇ ਰਿਫਾਈਂਡ 'ਚ ਨਹੀਂ ਤਲਦੇ। ਤੇ ਆ ਗੋਭੀ ਹੈ, ਹੁਣ ਆਪਾਂ ਇਹਨੂੰ ਚੀਰਾਂਗੇ। ਡੰਡਲ ਲਾ ਦਿਆਂਗੇ। ਜਿਹੜਾ ਵੱਡਾ ਫੁੱਲ ਆਪਾਂ ਅੱਧਾ ਕਰ ਦਿਆਂਗੇ ਉਹ। ਆਪਾਂ ਸਾਰੇ ਨਹੀਂ ਬਣਾਉਂਦੇ ਵੀ ਥੋੜੀ ਜਿਹੀ ਗੋਭੀ ਰੱਖਾਂਗੇ, ਗੋਭੀ ਜ਼ਿਆਦੇ ਹੈ, ਇੰਨੀ ਕੁ ਗੋਭੀ ਆਪਾਂ ਰੱਖ ਲਾਂਗੇ। ਇਹ 'ਚ ਵੱਡਾ ਫੁੱਲ ਹੈ ਜਿਹੜਾ ਆਪਾਂ ਛੋਟਾ ਕਰ ਦਿੰਨੇ ਆ ਉਹ, ਤੇ ਰੜ ਵਧੀਆ ਜਾਂਦੇ ਆ ਫਿਰ। ਚਲੋ ਤਾਂ ਠੀਕ ਹੈ। ਹੁਣ ਆਪਾਂ ਇਹਨੂੰ ਪਾਣੀ 'ਚ ਪਾ ਕੇ ਪਾਣੀ ਪਾ ਦਿਆਂਗੇ, ਧੋਵਾਂਗੇ ਚੰਗੀ ਤਰ੍ਹਾਂ। ਲਓ ਹੁਣ ਆਪਣਾ ਬੇਸਣ ਹੈ ਕੌਲੀ, ਤੇ ਆਪਾਂ ਇਹਨੂੰ ਘੋਲਾਂਗੇ, ਲੂਣ ਮਿਰਚ ਪਾਵਾਂਗੇ ਪਹਿਲਾਂ। ਲੂਣ, ਮਿਰਚ, ਜੀਰਾ, ਆਪਾਂ ਥੋੜੀ ਜਿਹੀ ਹਲਦੀ ਵੀ ਪਾਵਾਂਗੇ, ਥੋੜਾ ਜਿਹਾ ਗਰਮ ਮਸਾਲਾ ਵੀ ਪਾਵਾਂਗੇ। ਇਹਨੂੰ ਆਪਾਂ ਪਹਿਲਾਂ ਹੱਥ ਨਾਲ ਰਲਾ ਲਾਂਗੇ, ਫਿਰ ਆਪਾਂ ਪਾਣੀ ਪਾਵਾਂਗੇ, ਘੋਲਾਂਗੇ, ਥੋੜਾ ਥੋੜਾ ਕਰਕੇ ਪਾਵਾਂਗੇ।
ਲਓ, ਆਪਾਂ ਬੇਸਣ ਘੋਲ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਗੋਭੀ ਧੋ ਕੇ ਵਿੱਚ ਪਾਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਲਪੇਟ ਦਿਆਂਗੇ ਬੇਸਣ ਨਾਲ। ਗੋਭੀ ਆਪਾਂ ਚੰਗੀ ਤਰ੍ਹਾਂ ਲਪੇਟਤੀ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਵਿੱਚ ਗੋਭੀ ਦੇ ਪਕੌੜੇ ਪਾਵਾਂਗੇ, ਗੋਭੀ ਪਾਵਾਂਗੇ ਪਕੌੜੇ ਬਣਾਉਣ ਵਾਸਤੇ। ਲਓ, ਹੁਣ ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਪਕੌੜੇ ਬਣਾਵਾਂਗੇ। ਬਸ ਇੰਨੇ ਇੰਨੇ ਕਰਕੇ ਪਾਵਾਂਗੇ। ਵੱਡੇ ਥੋੜ੍ਹੇ ਜਿਹੇ ਵੱਡੇ ਆ, ਇਹ ਚਾਰ ਚਾਰ ਕਰਾਂਗੇ, ਛੋਟੇ ਆ ਜਿਹੜੇ ਪੰਜ ਪੰਜ ਕਰ ਦਿਆਂਗੇ। ਜੋ ਬਰਾਊਨ ਜਿਹੇ ਹੋ ਗਏ, ਉਦੋਂ ਆਪਾਂ ਕੱਢਾਂਗੇ। ਲਓ, ਆਪਣੇ ਪਕੌੜੇ ਬਣ ਗਏ, ਰੰਗ ਬਰਾਊਨ ਹੋ ਗਿਆ, ਹੁਣ ਆਪਾਂ ਕੱਢਾਂਗੇ।
ਹੁਣ ਆਪਾਂ ਦੂਜੇ ਐਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਣੇ ਪਕੌੜੇ ਬਣ ਗਏ ਸਾਰੇ। ਲਓ, ਆਪਣੇ ਵਧੀਆ ਪਕੌੜੇ ਬਣੇ ਐ, ਚਟਪਟੇ। ਆਪਣੀ ਸੌਸ ਹੈ, ਚਟਨੀ, ਤੇ ਬਹੁਤ ਵਧੀਆ ਬਣੇ ਪਕੌੜੇ। ਤੁਹਾਨੂੰ ਇੱਕ ਖਾ ਕੇ ਵੀ ਦਿਖਾਉਂਗੀ। ਬਹੁਤ ਟੇਸਟੀ ਬਣੇ ਆ, ਬਹੁਤ ਲੂਣ ਮਿਰਚ ਵੀ ਬਹੁਤ ਵਧੀਆ, ਠੀਕ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।